ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH। ਵੈਸੇ ਤਾਂ ਮੈਂ ਸਾਰੇ ਕਿਸਾਨਾਂ ਨੂੰ ਕਹਿੰਦਾ ਵੀ ਸਤਿਕਾਰਯੋਗ ਆ, ਪਰ ਜਿਹੜੇ ਆ ਭਾਈ ਸਾਹਿਬ ਕੰਮ ਕਰ ਰਹੇ ਆ, ਇਹਦੇ ਤੋਂ ਮੈਂ ਪੂਰੀ ਤਰ੍ਹਾਂ ਖੁਸ਼ ਹਾਂ ਅਤੇ ਇਹਨਾਂ ਦੀ ਪ੍ਰਸ਼ੰਸਾ ਕਰਦਾ। ਅਤੇ ਇਸ ਗੱਲ 'ਤੇ ਹੀ ਆਪਾਂ ਅੱਜ ਚਰਚਾ ਕਰਦੇ ਹਾਂ। ਜਿਵੇਂ ਭਾਈ ਸਾਹਿਬ ਨੇ ਦੱਸਿਆ ਵੀ ਐਕਸੀਅਨ ਸਾਹਿਬ ਨੂੰ ਕਹੀ ਜਾਂਦੇ ਨਹਿਰੀ ਨੂੰ ਵੀ ਇਹ ਪਾਣੀ ਦੇ ਮਾਲਕ ਆ। ਨਹੀਂ, ਇਹਦੇ ਨਾਲ ਸਹਿਮਤ ਨਹੀਂ। ਇਹ ਪਾਣੀ ਪੰਜਾਬ ਦਾ ਹੈ, ਪੰਜਾਬ ਦੇ ਲੋਕਾਂ ਦਾ ਪਾਣੀ ਆ। ਅਤੇ ਜਿਹੜੇ ਇਹ ਅਫਸਰ ਆ, ਇਹ ਪੰਜਾਬ ਦੇ ਲੋਕਾਂ ਦੇ ਨੌਕਰ ਆ, ਕਿਉਂਕਿ ਪੰਜਾਬ ਦੇ ਲੋਕਾਂ ਦੇ ਸਿਰ ਤੋਂ ਇਹ ਤਨਖਾਹ ਲੈ ਰਹੇ ਆ। ਡਿਊਟੀ ਪ੍ਰਤੀ ਭਾਵੇਂ ਕਿਸ ਤਰ੍ਹਾਂ ਦੇ ਵੀ ਵਫਾਦਾਰ ਆ ਜਾਂ ਸਿਆਸੀ ਦਬਾਅ 'ਚ ਚੱਲਦੇ ਆ, ਉਹ ਇਹਨਾਂ ਦੀ ਸੋਚ ਆ ਆਪਣੀ ਆਪਣੀ। ਦੂਸਰੇ ਪਾਸੇ ਤੁਸੀਂ ਇੱਕ SHO 'ਤੇ ਵੀ ਗੱਲ ਕੀਤੀ। ਦੇਖੋ, SHO ਜਾਂ ਕੋਈ ਵੀ ਅਧਿਕਾਰੀ ਆ, ਉਹ ਵੀ ਪਬਲਿਕ ਦਾ ਨੌਕਰ ਹੀ ਆ, ਪਬਲਿਕ ਤੋਂ ਤਨਖਾਹ ਲੈਂਦਾ ਹੈ ਅਤੇ ਪਰ ਉਹਨੂੰ ਵੀ ਇੰਨਾ ਜ਼ਿਆਦਾ ਨਹੀਂ ਸਰਕਾਰ ਦੇ ਹੱਕ ਦੇ ਵਿੱਚ ਫੇਵਰ 'ਚ ਹੋ ਜਾਣਾ ਚਾਹੀਦਾ ਕਿ ਉਹ ਆਪਣੇ ਲੋਕਾਂ ਨੂੰ ਹੀ ਭੁੱਲ ਕੇ ਅਤੇ ਡਿਊਟੀ ਜਿਹੜੀ ਨਹੀਂ ਬਣਦੀ ਉਹ ਡਿਊਟੀ ਕਰੇ। ਜਿਸ ਤਰ੍ਹਾਂ ਪਾਣੀ 'ਚ ਕੋਈ ਡਿਊਟੀ ਨਹੀਂ, ਫਿਰ ਵੀ ਥਾਣੇ ਟਰੈਕਟਰ ਚਲੇ ਗਿਆ, ਸਾਰਾ ਕੁਛ ਹੋ ਗਿਆ, ਕਿ ਕਾਹਦੇ ਨਾਲ ਧੱਕਾ ਗਊ ਅਤੇ ਗਰੀਬ 'ਤੇ। 4 ਕਿੱਲਿਆਂ ਵਾਲਾ ਕਿਸਾਨ ਜਿਹੜਾ ਉਹ ਬਿਲਕੁਲ ਗਊ ਆ, ਗਰੀਬ ਆ, ਅਤੇ ਕਿੱਡੀ ਛੇਤੀ SHO ਸਾਹਿਬ ਨੇ ਜਾ ਕੇ ਇਹਦੇ ਥਾਣੇ ਬੁਲਾ ਲਿਆ ਜਾਂ ਕੋਈ ਕਾਰਵਾਈ ਕੀਤੀ ਆ ਜਾਂ ਇਹ ਮੈਨੂੰ ਨਹੀਂ ਪਤਾ ਇਸ ਗੱਲ ਦਾ, ਪਰ ਇਹ ਸਾਰੀ ਪੁਲਿਸ ਆ ਜਿਹੜੀ ਉਹ 'ਤੇ ਇੱਕ ਧੱਬਾ ਲੱਗਦਾ, ਇਸ ਤਰ੍ਹਾਂ ਕਲੰਕ ਲੱਗਦਾ। ਜਿਹੜੇ ਅਜਿਹੇ ਅਫਸਰ ਆ, ਉਹਨਾਂ ਨੂੰ, ਉੱਚ ਅਧਿਕਾਰੀਆਂ ਨੂੰ ਧਿਆਨ ਰੱਖਣਾ ਚਾਹੀਦਾ ਇਹ ਜਿਹੇ ਅਫਸਰਾਂ 'ਤੇ। ਜੇ ਕੋਈ ਹੈ ਤਾਂ ਇਹਨਾਂ ਨੂੰ ਰੋਕਣਾ ਚਾਹੀਦਾ, ਕਿਉਂਕਿ ਨਾ ਤਾਂ ਇੱਥੇ ਸਰਕਾਰਾਂ ਰਹਿਣੀਆਂ ਅਤੇ ਨਾ ਇਹਨਾਂ ਹੀ ਡਿਊਟੀ 'ਤੇ ਰਹਿਣਾ, ਰਿਟਾਇਰਮੈਂਟ ਹੋਣਾ ਜਾਂ ਹੋਰ ਚੀਜ਼ਾਂ ਹੁੰਦੀਆਂ। ਜਿਹੜੇ ਲੋਕ ਆ, ਲੋਕਾਂ ਨੇ ਇੱਥੇ ਰਹਿਣਾ ਅਤੇ ਲੋਕਾਂ ਦੇ ਸਿਰਾਂ ਤੋਂ ਹੀ ਇਹ ਸਾਰਾ ਸਿਸਟਮ ਜਿਹੜਾ ਉਹ ਚੱਲਣਾ ਹੈ। ਅਤੇ ਦੂਜੀ ਰਹੀ ਗੱਲ ਵੀ ਹੁਣ ਆ ਗਈ ਸਰਕਾਰ ਦੀ ਗੱਲ, ਵੀ ਇਹ ਜਿਹੜੇ ਇਹੋ ਜਿਹੇ ਹੁੰਦੇ ਆ ਨਾ ਖੁੰਖਾਰ, ਖਾਰੂ ਜਿਵੇਂ ਕਹਿ ਦਿੰਦੇ ਆ ਵੀ ਆਪਾਂ ਅਫਸਰ ਆ, ਮੁਲਾਜ਼ਮ ਆ, ਇਹ ਅਕਸਰ ਭਗਵੰਤ ਮਾਨ ਸਾਹਿਬ ਨੂੰ ਵੀ ਇੱਕ ਮੈਸੇਜ ਆ ਵੀ ਇਹ ਲੈ ਕੇ ਬਹਿ ਜਾਂਦੇ ਹੁੰਦੇ ਆ ਸਰਕਾਰਾਂ ਨੂੰ।
ਆ ਪਿੰਡ ਰਾਮਕੋਟ ਖੜੇ ਆ ਇਸ ਟਾਈਮ, ਇੱਧਰ ਸੇਮ ਨਾਲਾ ਚੱਲ ਰਿਹਾ ਆ, ਸਰਕਾਰੀ ਖਾਲਾ ਹੈ ਤੇ ਟੈਲ ਤੇ ਪਿੰਡ ਏ। ਇੱਧਰ ਸਾਡੇ ਐਕਸੀਅਨ ਸਾਹਿਬ ਖੜੇ ਨੇ ਅਬੋਹਰ ਦੇ। ਆ ਭਮੱਕੜ ਵੀ ਅੱਜ ਜਿਹਨੇ ਵੋਟਾਂ ਪਾਈਆਂ, ਆਮ ਆਦਮੀ ਪਾਰਟੀ ਦਾ ਲੀਡਰ ਸੀ।
ਇੱਧਰ।
ਇੱਧਰ ਮਸਲਾ ਕੀ ਹੈ?
ਉਧਰ ਪਰਲੇ ਪਾਸੇ।
ਪਹਿਲਾਂ ਤਾਂ ਮੈਂ ਐਸਐਸਪੀ ਸਾਹਿਬ ਨੂੰ ਕਹਾਂਗਾ, ਐਸਐਸਪੀ ਸਾਹਿਬ, ਘੱਟ ਤੋਂ ਘੱਟ ਇੰਨਾ ਤਾਂ ਤੁਸੀਂ ਯਕੀਨਨ ਬਣਾਓ ਵੀ ਕਿਸਾਨਾਂ ਦੇ ਮਸਲੇ 'ਚ ਤੁਹਾਡਾ ਕੋਈ ਐਸਐਚਓ ਗੁੰਡਾਗਰਦੀ ਨਾ ਕਰੇ, ਜਿਹੜੀ ਕੱਲ ਥਾਣਾ ਖੂਹੀ ਖੇੜਾ ਦੇ ਐਸਐਚਓ ਸਚਨ ਕੰਬੋਜ ਜੀ, ਸਚਨ ਕੰਬੋਜ ਨੇ ਗੁੰਡਾਗਰਦੀ ਕੀਤੀ ਏ। ਨੌਜਵਾਨ ਸਾਥੀ ਏ, ਮੈਂ ਸਮਝਦਾ ਇਹੋ ਜਿਹਾ ਨੌਜਵਾਨ ਤਰੱਕੀਆਂ ਕਰੇ, ਪਰ ਇਹ ਜਿਹੀ ਗੁੰਡਾਗਰਦੀ ਨਾ ਕਰੇ ਕਿ ਵਾਦ ਵਿਵਾਦ ਬਣ ਜੇ। ਆਹ ਭਮੱਕੜ ਮੈਂ ਕਿਉਂ ਕਿਹਾ, ਟਾਈਲਾਂ ਤੇ ਰਾਮਕੋਟ ਦੇ ਇਹ ਜਿਹੜੇ ਕਿਸਾਨ ਨੇ ਵੈਸੇ
ਛੋਟੇ ਛੋਟੇ ਜ਼ਿਮੀਂਦਾਰ।
ਛੋਟੇ ਜ਼ਿਮੀਂਦਾਰ ਆ ਜੀ, ਬਿਲਕੁਲ।
4 ਕਨਾਲ।
ਇਹਨਾਂ ਦੀ ਆਹ ਟਾਇਲ ਤੇ ਐਕਸੀਅਨ ਸਾਹਿਬ ਕੋਲ ਖੜੇ ਨੇ, ਇਹਨਾਂ ਦੀ ਆਹ ਟਾਇਲ ਏ ਰਾਮਕੋਟ ਤੇ, ਪਾਣੀ ਆਉਂਦਾ ਨਹੀਂ। ਇਹਨਾਂ ਦੀ ਮਜਬੂਰੀ ਕੀ ਹੈ ਜਦੋਂ ਪਾਣੀ ਨਹੀਂ ਆਉਂਦਾ? ਆਹ ਹੁਣ ਟਾਇਲ ਚੱਲਦੀ ਪਈ ਆ, ਵੇਖੋ ਕਿੰਨੀ ਕੁ ਟਾਇਲ 'ਚ ਪਾਣੀ ਖਾਲ 'ਚ।
ਰੁਕਿਆ ਹੋਇਆ, ਬੰਦ ਹੀ ਹੈ ਪਾਣੀ, ਹੈ ਹੀ ਨਹੀਂ।
ਅੱਛਾ, ਜਦੋਂ ਪਾਣੀ ਨਹੀਂ ਆਉਂਦਾ ਤੇ ਇਹਨਾਂ ਦਾ ਮਾਰੀ ਦੀਆਂ ਜਿਵੇਂ ਆਂਹਦੇ ਨੇ ਵੀ ਅੱਕ ਚੱਬਣਾ, ਇਹ ਅੱਕ ਚੱਬਦੇ ਨੇ, ਆ ਇੱਥੋਂ ਪਾਣੀ ਚੱਕ ਕੇ ਤੇ ਆਪਦੀਆਂ ਫਸਲਾਂ ਪਾਲਦੇ ਨੇ। ਪਾਰਟੀ ਬਾਜ਼ੀ 'ਚ ਕੱਲ ਕਿਸੇ ਨੇ ਸ਼ਰਾਰਤ ਕੀਤੀ, ਕੋਈ ਇਹੋ ਜਿਹਾ ਦਬਾਅ ਪਾਇਆ। ਇੱਧਰ ਭਾਈ ਸਾਹਿਬ ਹੋਰੀਂ ਪਾਣੀ ਲਾ ਰਹੇ ਸੀ, ਜਿਹੜੇ ਆਮ ਆਦਮੀ ਪਾਰਟੀ ਦੇ ਵੱਡੇ ਸਪੋਰਟਰ ਸੀ, ਤੇ ਇਹਨਾਂ ਦਾ ਉਹ ਟਰੈਕਟਰ ਖੜਾ, ਦਿਖਾ ਦੇ ਉਹ ਟਰੈਕਟਰ। ਤੇ ਬੰਦਾ ਕਿੱਥੇ ਆ? ਬੰਦਾ ਕਿੱਥੇ ਜਿਹਨੂੰ ਨਾਲ ਗਏ? ਆ ਰਿਹਾ, ਆ ਇੱਧਰ ਬੰਦਾ। ਆਹ ਬੰਦਾ ਥਾਣਾ ਖੂਹੀ ਖੇੜਾ ਵਾਲੇ ਚੱਕ ਕੇ ਲੈ ਗਏ। ਯਾਰੋ, ਆਹ ਕਿਹੜਾ ਰਾਜ ਚੱਲਦਾ? ਜੰਗਲ ਰਾਜ ਏ? ਇੰਨੀ ਗੁੰਡਾਗਰਦੀ। ਐਸਐਸਪੀ ਸਾਹਿਬ, ਘੱਟ ਤੋਂ ਘੱਟ ਕਿਸਾਨਾਂ ਦੇ ਮਸਲੇ 'ਚ ਤਾਂ ਗੁੰਡਾਗਰਦੀ ਨਹੀਂ ਹੋਣੀ ਚਾਹੀਦੀ। ਜਿਹੜਾ ਸਾਡਾ ਸੂਬੇ ਦਾ ਮੁੱਖ ਮੰਤਰੀ ਏ, ਉਹਨੂੰ ਵੀ ਘੱਟੋ ਘੱਟ ਇਹੋ ਜਿਹਾ ਤਾਨਾਸ਼ਾਹੀ ਰਾਜ ਤਾਂ ਨਹੀਂ ਅਪਣਾਉਣਾ ਚਾਹੀਦਾ ਕਿ ਕਿਸਾਨਾਂ ਨਾਲ ਐਡਾ ਜ਼ਬਰ ਹੋਵੇ ਵੀ ਪਾਣੀ ਜੇ ਉਹਨਾਂ ਨੇ ਆਪਦੀ ਫਸਲ ਲਈ ਚੱਕਿਆ ਤਾਂ ਉਹਦਾ ਟਰੈਕਟਰ ਥਾਣੇ ਲੈ ਜਾਓ। ਐਕਸੀਅਨ ਸਾਹਿਬ ਇੱਧਰ ਖੜੇ ਨੇ। ਐਕਸੀਅਨ ਸਾਹਿਬ, ਪਲੀਜ਼ ਇੰਨਾ ਕੁ ਦੱਸ ਦਿਓ ਕਿ ਇਹ ਕਾਨੂੰਨ ਮੁਤਾਬਕ ਸਹੀ ਹੈ ਕਿ ਗਲਤ ਹੈ?
ਨਹੀਂ, ਕਾਨੂੰਨ ਮੁਤਾਬਕ ਦੇਖੋ, ਪਾਣੀ ਨਹਿਰੀ ਟੇਲ ਦਾ ਆਉਂਦਾ ਇੱਥੇ। ਅੱਛਾ। ਪਰ ਸਫਾਈ ਨਾ ਹੋਣ ਕਰਕੇ ਪਾਣੀ ਦੀ ਮਾਤਰਾ ਪੂਰੀ ਨਹੀਂ ਹੈ, ਇਸ ਕਰਕੇ ਮਜਬੂਰਨ ਵਸ਼ ਇੱਥੋਂ ਡਰੇਨ ਤੋਂ ਚੱਕ ਰਹੇ ਪਾਣੀ।
ਅੱਛਾ, ਇਹ ਚੱਕ ਰਹੇ ਨੇ ਤੇ ਜਿਹੜਾ ਥਾਣੇ ਟਰੈਕਟਰ ਲਗਾਏ ਨੇ, ਇਹ ਲਿਜਾਣਾ ਸਹੀ ਹੈ?
ਨਹੀਂ, ਇਹਦੇ ਬਾਰੇ ਸਾਡਾ ਕੋਈ
ਨਹੀਂ, ਵੈਸੇ ਹੀ ਇੱਕ ਕਿਸਾਨ ਹੈ, ਜੇ ਉਹ ਪਾਣੀ ਲਾ ਰਿਹਾ ਮੰਨ ਲਓ, ਕਿਉਂਕਿ ਤੁਸੀਂ ਪਾਣੀ ਦੇ ਮਾਲਕ ਤੁਸੀਂ ਜੇ, ਐਸਐਚਓ ਨਹੀਂ ਹੈਗਾ, ਪੁਲਿਸ ਨਹੀਂ ਮਾਲਕ ਹੈਗੀ।
ਬੰਦ ਕਰਾ ਸਕਦੇ ਸੀ।
ਕੋਈ ਐਸਐਚਓ ਨਹੀਂ ਮਾਲਕ ਹੈਗਾ? ਉਹ ਜਿਹੜਾ ਥਾਣਾ ਖੂਹੀ ਖੇੜਾ ਦਾ ਜਿਹਨੇ ਗੁੰਡਾਗਰਦੀ ਕੀਤੀ, ਉਹਦਾ ਐਸਐਚਓ ਦਾ ਕੰਮ ਸੀ, ਐਸਐਚਓ ਵਾਲਾ ਕੰਮ ਕਰੇ, ਗੁੰਡਾਗਰਦੀ ਵਾਲਾ ਨਾ ਕਰੇ। ਉਹ ਕੰਮ ਇਹ ਉਹਦਾ ਜਾਇਜ਼ ਹੈ?
ਨਹੀਂ, ਦੇਖੋ, ਇਹਦੇ ਉੱਤੇ ਮੇਰਾ ਟਿੱਪਣੀ ਕਰਨਾ ਕੋਈ
ਨਹੀਂ, ਪਾਣੀ ਤੁਸੀਂ ਮਾਲਕ ਜੇ, ਤੁਸੀਂ ਪਾਣੀ ਦੇ ਮਾਲਕ ਜੇ, ਤੁਸੀਂ ਪਾਣੀ ਦੇ ਮਾਲਕ ਜੇ।
ਪਾਣੀ ਦੇ ਬਾਰੇ
ਉਹ ਟਰੈਕਟਰ ਚੁੱਕ ਕੇ ਲੈ ਗਿਆ, ਉਹ ਲੈ ਗਿਆ ਇੱਧਰ, ਉਹ ਲੈ ਗਿਆ ਇਹ। ਅੱਛਾ, ਜਦੋਂ ਇੱਕ ਗੱਲ ਹੋਰ ਸੁਣ ਲਓ, ਜਦੋਂ ਸਾਡਾ ਉੱਥੇ ਸਾਥੀ ਰਾਜਨ ਪਹੁੰਚਿਆ, ਉਹ ਆਂਹਦਾ ਵੀ ਸਾਨੂੰ ਨਹਿਰੀ ਵਿਭਾਗ ਨੇ ਕਿਹਾ ਤੇ ਅਸੀਂ ਤਾਂ ਟਰੈਕਟਰ ਚੁੱਕ ਕੇ ਲਿਆਏ, ਬੰਦਾ ਚੁੱਕ ਕੇ ਲਿਆਏ ਨਾਲ। ਇਹ ਕੀ ਗੱਲ ਹੈ?
ਨਹਿਰੀ ਵਿਭਾਗ ਨੇ ਕੋਈ ਲਿਖਾ
ਨਹੀਂ, ਤੁਸੀਂ ਟਰੈਕਟਰ ਬਾਰੋਂ ਨਹੀਂ ਕਿਹਾ ਨਾ ਵੀ ਚੱਕ ਕੇ ਲੈ ਜਾਓ?
ਅਸੀਂ ਨਹੀਂ ਕਿਹਾ ਕੋਈ, ਸਾਡਾ ਕੋਈ ਉਹਦੇ ਨਾਲ ਲੈਣਾ ਦੇਣਾ ਹੀ ਨਹੀਂ ਟਰੈਕਟਰ।
ਬਸ ਠੀਕ ਹੈ ਪ੍ਰਧਾਨ ਜੀ।
ਸਾਡਾ ਕੋਈ
ਆਹ ਹਾਲਾਤ ਨੇ, ਕੋਈ ਸਾਡਾ ਐਕਸੀਅਨ ਸਾਹਿਬ ਨਾਲ ਵੀ ਕੋਈ ਨਹੀਂ ਮਕਸਦ ਹੈਗਾ। ਆਹ ਹਾਲਾਤ ਨੇ ਆਮ ਆਦਮੀ ਪਾਰਟੀ 'ਚ।
ਤੁਹਾਡਾ ਹੀ ਲੀਡਰ ਏ, ਛੋਟਾ ਜ਼ਿਮੀਂਦਾਰ ਏ, 4 ਕਨਾਲਾਂ।
4 ਕਨਾਲਾਂ।
4 ਕਨਾਲਾਂ ਜ਼ਮੀਨ ਏ।
ਜੇ ਇਹ ਪਾਣੀ ਚੱਕ ਕੇ ਲਾਊ ਤਾਂ ਸਰੋਂ ਬੀਜੀ
ਜੇ ਪਾਣੀ ਆ ਚੱਕ ਕੇ ਲਾਏਗਾ ਤੇ ਇਹਦੀ ਫਸਲ ਬੀਜੀਚੇਗੀ, ਕਿਉਂਕਿ ਇੱਧਰ ਹੋ ਜਾ ਯਾਰ ਮਾੜਾ ਜਿਹਾ, ਮੈਂ ਇੱਕ ਵਾਰੀ ਕਈ ਵਾਰੀ ਕਹਿਤਾ, ਆਹ ਪਾਣੀ ਚੱਲਦਾ ਪਿਆ, ਜੇ ਆਹ ਪਾਣੀ ਨਹੀਂ ਹੈਗਾ ਤੇ ਉਹਦੀ ਮਜਬੂਰੀ ਇੱਥੋਂ ਪਾਣੀ ਚੱਕ ਕੇ ਤੇ ਆਪਦੀ ਫਸਲ ਪਕਾਏਗਾ। ਪਰ ਇੱਧਰ ਆਹ ਹੁਣ ਕਿੰਨੇ ਬੰਦਿਆਂ ਨੂੰ ਖਰਾਬ ਇਹਨਾਂ ਨੇ ਕੀਤਾ।
ਉਹ ਇੱਕੋ ਹੀ ਜ਼ਿਮੀਂਦਾਰ ਹੈ ਜੀ, ਟਰੈਕਟਰ ਚੁਕਾਉਣ ਵਾਲਾ।
ਉਹ ਇੱਕ ਬੰਦੇ ਦੇ ਪਿੱਛੇ ਲਾ ਕੇ ਥੋੜਾ SHO tractor ਲੈ ਜਾਏਗਾ? ਆਹ ਡਰਾਈਵਰ ਨੂੰ ਲੈ ਕੇ ਗਏ ਨੇ। ਦੱਸੋ, ਇਹ ਐਡੀ ਗੁੰਡਾਗਰਦੀ ਆ ਤੁਹਾਡੀ ਸਰਕਾਰ ਦਾ। ਤੁਸੀਂ ਬਦਲਾਅ ਦਿਖਾਉਣਾ, ਭਮੱਕੜਾਂ ਨੂੰ ਬਦਲਾਅ ਦਿਖਾਤਾ ਜੀ। ਧੰਨਵਾਦ।